ਕਿਸੇ ਸਿੰਘ ਨੇ ਨਾ ਕਲਗੀਧਰ ਪਾਤਸ਼ਾਹ ਨੂੰ ਕਿਹਾ, ਪਾਤਸ਼ਾਹ, ਤੁਸਾਂ ਤੇ ਸ਼ਹਿਨਸ਼ਾਹ ਹੋ। ਸੁਣਿਓ ਪਿਆਰ ਵਾਲਿਓ, ਕੋਈ ਸਿੰਘ ਕਹਿੰਦਾ ਹੈ ਕਲਗੀਧਰ ਪਾਤਸ਼ਾਹ ਨੂੰ, ਮਹਾਰਾਜ, ਤੁਸਾਂ ਤੇ ਸ਼ਹਿਨਸ਼ਾਹ ਹੋ, ਸਾਰਾ ਸਰਬੰਸ ਪੰਥ ਉੱਪਰ ਵਾਰ ਦਿੱਤਾ, ਤੁਹਾਡੇ ਤੋਂ ਵੱਡਾ ਕੋਈ ਦਾਨੀ ਨਹੀਂ ਹੈ, ਤੁਸੀਂ ਤੇ ਸ਼ਹਿਨਸ਼ਾਹ ਹੋ। ਤੇ ਅੱਗੋਂ ਕਲਗੀਧਰ ਪਾਤਸ਼ਾਹ ਪਤਾ ਕੀ ਕਹਿੰਦੇ? ਸੁਣਿਓ ਪਿਆਰ ਵਾਲਿਓ। ਮਹਾਰਾਜ ਕਹਿੰਦੇ, ਡੁੱਬਦੇ ਧਰਮ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਡੁੱਬਦੇ ਧਰਮ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਂ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ। ਮਾਂ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਸੀ ਪਰਮਾਤਮਾ ਨੇ ਬਖਸ਼ੇ, ਉਹ ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ। ਮੈਨੂੰ ਸ਼ਹਿਨਸ਼ਾਹ ਨਾ ਆਖੋ ਸਿੰਘੋ, ਮੈਨੂੰ ਸ਼ਹਿਨਸ਼ਾਹ ਨਾ ਆਖੋ, ਉਹ ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ।